गेट हकीमा police द्वारा हत्या में वांछित 3 अभियुक्तों को 2 तमंचों सहित गिरफ्तार किया गया। Punjab news live Amritsar से विक्रम शर्मा की रिपोर्ट।
ਇਹ ਮੁਕੱਦਮਾ ਦਰਜ ਹੋਇਆ ਸੀ 171 ਨੰਬਰ ਮਿਤੀ 27/8/23 ਨੂੰ 307 IPC ਦੇ ਵਿੱਚ, ਜਿਹਦੇ ਵਿੱਚ ਮੋਹਿਤ ਏਲੀਅਸ ਮੋਂਗਲੀ ਨਾਂ ਦਾ ਮੁੰਡਾ ਆ। ਇਹਨੇ ਕਿਹਾ ਸੀ ਕਿ ਰਾਤ 9 ਵਜੇ ਉਹ ਆਪਣੇ ਘਰ ਦੇ ਬਾਹਰ ਖੜ੍ਹਾ ਸੀ ਤੇ ਚਾਰ ਬੰਦੇ ਆਏ ਜਿਨ੍ਹਾਂ ਨੇ ਉਹਦੇ 'ਤੇ ਫਾਇਰ ਕੀਤੇ ਔਰ ਫਾਇਰ ਉਹਦੇ ਲੱਗੇ ਨਹੀਂ ਸੀ, ਫਾਇਰ ਕੰਧ ਦੇ ਵਿੱਚ ਲੱਗੇ ਸੀ ਜਾ ਕੇ, ਔਰ ਜਿਹਦੇ ਵਿੱਚ ਆਪਾਂ ਫਿਰ 307 IPC ਦਾ 25 27 54 59 ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਸੀ। ਇਹਦੇ ਵਿੱਚ ਸਾਡੇ ਚੌਂਕੀ ਇੰਚਾਰਜ ਸਾਡੇ ਅੰਨਗੜ੍ਹ ਨੂੰ ਗੇਟ ਕੀ ਮੈਸੇਜ ਨੂੰ ਕਾਮਯਾਬੀ ਮਿਲੀ ਆ। ਇਹਨਾਂ ਨੇ ਇਹਦੇ ਵਿੱਚੋਂ ਚਾਰ ਬੰਦਿਆਂ ਚੋਂ ਤਿੰਨ ਜਿਹੜੇ ਮੁਲਜ਼ਮ ਨੇ ਉਹ ਅਰੈਸਟ ਕਰ ਲਏ ਆ, ਜਿਹਦੇ ਵਿੱਚ ਅਨਿਲ ਕੁਮਾਰ, ਸੰਦੀਪ ਭੜਕੀਲਾ ਔਰ ਵਿਸ਼ਾਲ ਕੰਡਾ। ਇੱਕ ਦੋਸ਼ੀ ਜਿਹੜਾ ਆ ਸੰਦੀਪ ਏਲੀਅਸ ਟੋਲੂ, ਉਹ ਅਜੇ ਕਾਬੂ ਕਰਨਾ ਬਾਕੀ ਆ। ਤੇ ਇਹਨਾਂ ਕੋਲੋਂ ਦੋ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਨੇ, ਇੱਕ 32 ਬੋਰ, ਇੱਕ 30 ਬੋਰ ਦਾ, ਔਰ ਇੱਕ ਪਲੈਟੀਨਾ ਜਿਹੜੀ ਐਕਟਿਵਾ ਜੀ ਉਹ ਵੀ ਉਹਨਾਂ ਤੋਂ, ਐਕਟਿਵਾ ਜਿਹੜੀ ਉਹਨਾਂ ਨੇ ਵਾਰਦਾਤ ਵਿੱਚ ਵਰਤੀ ਸੀ ਉਹ ਵੀ ਬਰਾਮਦ ਕਰ ਲਈ ਹੈ। ਔਰ ਇਹਦੇ ਵਿੱਚ ਇਹ ਬੜੀ ਮਿਹਨਤ ਨਾਲ ਕੰਮ ਕੀਤਾ ਸਾਡੇ ਚੌਂਕੀ ਇੰਚਾਰਜ SHO ਨੇ। ਕਾਫੀ ਦਿਨਾਂ ਤੋਂ ਇਹ ਬੰਦੇ ਭੱਜੇ ਹੋਏ ਸੀ ਔਰ ਇਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਿਹੜੀ ਸਾਨੂੰ ਅੱਜ ਇਹ ਕਾਮਯਾਬੀ ਮਿਲੀ ਆ ਔਰ ਅਸੀਂ ਇਹ ਤਿੰਨ ਦੋਸ਼ੀ ਇਹਦੇ ਵਿੱਚ ਫੜ ਲਏ ਆ। ਦੋ ਇਹਨਾਂ ਕੋਲੋਂ ਵੈਪਨ ਰਿਕਵਰ ਕੀਤੇ ਆ।
ਸਰ, ਜਿਹੜੇ ਵੈਪਨ ਹੈ ਇਹ ਲੀਗਲ ਹੈ ਜਾਂ ਅਨਲੀਗਲ?
ਇਹ ਇਲੀਗਲ ਵੈਪਨ ਨੇ ਜੀ, ਨਜਾਇਜ਼ ਵੈਪਨ ਨੇ, ਦੇਸੀ ਨੇ, ਔਰ ਇਹ ਕਿੱਥੋਂ ਲੈ ਕੇ ਆਏ ਨੇ ਇਹਦੇ ਬਾਰੇ ਵੀ ਇਹਨਾਂ ਤੋਂ ਆਪਾਂ ਪੁੱਛਗਿੱਛ ਕਰ ਰਹੇ ਹਾਂ।
ਜਿਹੜੇ ਦੋਸ਼ੀ ਫੜੇ ਗਏ ਇਹਨਾਂ ਦਾ ਪਹਿਲਾਂ ਵੀ ਕੋਈ ਮੁਕੱਦਮਾ?
ਇਹਦੇ 'ਚ ਜਿਹੜਾ ਸੰਦੀਪ ਭੜਕੀਲਾ ਹੈ ਉਹਦੇ ਖਿਲਾਫ 7 ਮੁਕੱਦਮੇ ਦਰਜ ਆ ਪਹਿਲਾਂ ਲੜਾਈ ਝਗੜੇ ਦੇ ਜੀ। ਔਰ ਸੰਦੀਪ ਭੜਕੀਲਾ ਜਿਹੜਾ ਉਹ ਮੌਕੇ 'ਤੇ ਜਦੋਂ ਇਹ ਵਾਰਦਾਤ ਕਰਨ ਆਏ ਆ, ਇਹ ਮੌਕੇ 'ਤੇ ਸ਼ਨਾਖਤ ਇਹਦੀ ਨਹੀਂ ਸੀ ਹੋਈ, ਮਦਈ ਨੇ ਸ਼ਨਾਖਤ ਨਹੀਂ ਸੀ ਕੀਤੀ। ਇਹ ਹੁਣ ਜਦੋਂ ਮੁਲਜ਼ਮ ਫੜੇ ਨੇ ਉਹਨਾਂ ਦੱਸਿਆ ਵੀ ਇਹ ਚੌਥਾ ਜਿਹੜਾ ਸਾਡਾ ਮੁਲਜ਼ਮ ਸੀ ਸੰਦੀਪ ਭੜਕੀਲਾ ਸੀ, ਸਾਡੇ ਨਾਲ ਲੜ ਗਿਆ। ਔਰ ਜਿਹੜਾ ਸੰਦੀਪ ਟੋਲੂ ਉਹ 'ਚ ਫੜਨ ਵਾਲਾ ਹੈ। ਔਰ ਇਹ ਨੋਟੋਰੀਅਸ ਬੰਦਾ ਹੈ ਜੀ, ਕਾਫੀ ਇਹਨੇ ਲੜਾਈ ਝਗੜੇ ਕੀਤੇ ਨੇ, 7 ਮੁਕੱਦਮੇ ਆਲਰੇਡੀ ਇੱਥੇ ਦਰਜ ਨੇ। ਔਰ ਇਹਨਾਂ ਦੀ ਆਪਸ 'ਚ ਰੰਜਿਸ਼ ਵੀ ਇਸੇ ਗੱਲ ਦੀ ਹੈ ਕਿ ਮਾੜਾ ਮੋਟਾ ਝਗੜਾ ਇਹਨਾਂ ਦਾ ਰਹਿੰਦਾ ਸੀ, ਪੁਰਾਣੀ ਰੰਜਿਸ਼ ਚੱਲਦੀ ਆ ਤੇ ਉਹਦੇ ਕਰਕੇ ਇਹਨਾਂ ਨੇ ਜਾ ਕੇ ਉਹਦੇ 'ਤੇ ਫਾਇਰਿੰਗ ਕੀਤੀ ਸੀ।
ਜਿਹੜੀ ਐਕਟਿਵਾ 'ਤੇ ਵਾਰਦਾਤ ਕੀਤੀ, ਉਹ ਐਕਟਿਵਾ ਚੋਰੀ ਦੀ ਜਾਂ ਆਪਣੀ?
ਉਹ ਇਹਨਾਂ ਦੀ ਆਪਣੀ ਹੈ ਜੀ ਐਕਟਿਵਾ। ਤੇ ਇੱਕ ਪਲੈਟੀਨਾ ਮੋਟਰਸਾਈਕਲ ਜਿਹੜਾ ਵਾ ਉਹ ਰਿਕਵਰ ਕਰਨਾ ਅਜੇ ਬਾਕੀ ਆ, ਉਹ ਜਦੋਂ ਸੰਦੀਪ ਟੋਲੂ ਫੜਿਆ ਜਾਏਗਾ ਉਹਦੇ ਕੋਲ ਹੈਗਾ, ਉਹਦੇ ਕੋਲੋਂ ਰਿਕਵਰ ਕੀਤਾ ਜਾਏਗਾ।
ਕਾਰਨ ਪਤਾ ਲੱਗ ਸਕਿਆ ਸਰ, ਗੋਲੀ ਚਲਾਈ ਕਿਉਂ ਸੀ ਉਹਨਾਂ ਨੇ?
ਕਾਰਨ ਇਹਨਾਂ ਨੇ ਤੁਹਾਨੂੰ ਦੱਸਿਆ ਜੀ, ਇਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਆਪਸ ਦੇ ਵਿੱਚ, ਜਿੱਦਾਂ ਛੋਟੇ ਛੋਟੀਆਂ ਉਹ ਮੁਹੱਲਿਆਂ ਦੇ ਵਿੱਚ ਲੜਾਈ ਝਗੜੇ, ਗੈਂਗਵਾਰ ਟਾਈਪ ਜੀ, ਉਹ ਇਹ ਇੱਕ ਦੂਜੇ ਨਾਲ ਖਾਰ ਰੱਖਦੇ ਸੀ ਉਸ ਗੱਲੋਂ। ਇਹ ਕਿਤੇ ਉਹਨਾਂ ਨੂੰ ਉੱਥੇ ਗਲੀ ਦੇ ਵਿੱਚ ਟੱਕਰ ਗਿਆ, ਇਹਨਾਂ ਨੇ ਉਹਦੇ 'ਤੇ ਫਾਇਰਿੰਗ ਕਰ ਦਿੱਤੀ।
ਠੀਕ ਹੈ, ਹੁਣ ਰਿਮਾਂਡ ਹਾਸਲ ਕੀਤਾ ਇਹਨਾਂ ਦਾ ਜੀ?
ਹਾਂਜੀ, ਇਹ 3 ਦਿਨ ਦੇ ਰਿਮਾਂਡ 'ਤੇ ਨੇ ਸਾਡੇ ਕੋਲ ਔਰ ਫਰਦਰ ਅਗਾਂਹ ਇਹਨਾਂ ਦੀ ਪੁੱਛਗਿੱਛ ਆਪਾਂ ਕਰ ਰਹੇ ਹਾਂ ਜੀ, ਕੋਈ ਹੋਰ ਵੀ ਸ਼ਾਇਦ ਕੋਈ ਰਿਕਵਰੀ ਸਾਨੂੰ ਇਹਨਾਂ ਤੋਂ ਹੋਵੇ।
ਠੀਕ।